ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ ਹਰਮਨ ਰੇਡੀਓ ਆਸਟ੍ਰੇਲੀਆ ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਟਰੰਪ ਦੀ ਟੈਰਿਫ ਧਮਕੀ ਤੇ ਆਸਟ੍ਰੇਲੀਆ ਦਾ ਜਵਾਬ। ਕੀ ਟਰੰਪ ਵਪਾਰ ਸਮਝੌਤਿਆਂ 'ਚ ਅਮਰੀਕਾ ਜਾਂ ਯੂਰਪੀ ਸੰਘ ਜੇਤੂ ਰਹੇ? ਬੈਂਸ 'ਤੇ ਸਖਤ ਕਾਰਵਾਈ ਹੋਵੇ, ਸ਼੍ਰੋਮਣੀ ਕਮੇਟੀ ਦੀ ਤਖ਼ਤ ਸਾਹਿਬ ਨੂੰ ਅਪੀਲ। ਆਪ ਤੇ ਭਾਜਪਾ ਸੱਤਾ ਲਈ ਜਨਸੰਖਿਆ ਬਦਲ ਰਹੇ, ਰਾਣਾ ਗੁਰਜੀਤ। ਵਿਕਟੋਰੀਆ 'ਚ ਮੀਂਹ ਨਾਲ ਕਿਸਾਨ ਖੁਸ਼। ਆਸਟ੍ਰੇਲੀਆਈ ਪਹਿਲਾਂ ਨਾਲੋਂ ਵੱਧ ਕੰਮ ਕਰਦੇ ਹਨ, ਪਰ ਬ੍ਰੇਕ ਛੱਡਣਾ ਸਿਹਤਮੰਦ ਨਹੀਂ ਹੈ। ਹੁਣ ਖਬਰਾਂ ਵਿਸਥਾਰ ਨਾਲ। ਟਰੰਪ ਦੀ ਟੈਰਿਫ ਧਮਕੀ ਤੇ ਆਸਟ੍ਰੇਲੀਆ ਦਾ ਜਵਾਬ। ਸਿਹਤ ਮੰਤਰੀ ਤੋਂ ਡੋਨਾਲਡ ਟਰੰਪ ਦੀ ਨਵੀਂ ਯੋਜਨਾ ਬਾਰੇ ਪੁੱਛਿਆ ਗਿਆ, ਜਿਸ ਵਿੱਚ ਬੇਸਲਾਈਨ ਟੈਰਿਫ ਨੂੰ ਦਸ ਪ੍ਰਤੀਸ਼ਤ ਤੋਂ ਵਧਾ ਕੇ ਵੀਹ ਪ੍ਰਤੀਸ਼ਤ ਕਰਨ ਦੀ ਗੱਲ ਹੈ। ਟਰੰਪ ਨੇ ਪਹਿਲਾਂ ਕਿਹਾ ਸੀ ਕਿ ਉਹ ਅਮਰੀਕਾ ਤੋਂ ਬਾਹਰ ਬਣੀਆਂ ਦਵਾਈਆਂ ਉੱਤੇ ਦੋ ਸੌ ਪ੍ਰਤੀਸ਼ਤ ਟੈਰਿਫ ਲਗਾਉਣ ਤੋਂ ਪਹਿਲਾਂ ਨਿਰਮਾਤਾਵਾਂ ਨੂੰ ਇੱਕ ਸਾਲ ਦਾ ਸਮਾਂ ਦੇਣਗੇ। ਸਕਾਟਲੈਂਡ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਅਮਰੀਕੀ ਰਾਸ਼ਟਰਪਤੀ ਨੇ ਦੁਨੀਆ ਲਈ ਨਵੇਂ ਟੈਰਿਫ ਦੀ ਯੋਜਨਾ ਬਾਰੇ ਦੱਸਿਆ। ਵਪਾਰ ਮੰਤਰੀ ਡੌਨ ਫੈਰਲ ਦੇ ਬੁਲਾਰੇ ਨੇ ਕਿਹਾ ਕਿ ਆਸਟ੍ਰੇਲੀਆ ਦਾ ਰਵੱਈਆ ਨਹੀਂ ਬਦਲਿਆ। ਡੋਨਾਲਡ ਟਰੰਪ ਨੇ ਕਿਹਾ ਕਿ ਆਸਟ੍ਰੇਲੀਆ ਸਮੇਤ ਅਮਰੀਕਾ ਦੇ ਵਪਾਰਕ ਭਾਈਵਾਲਾਂ ਤੇ ਲਗਾਇਆ ਘੱਟੋ-ਘੱਟ ਟੈਰਿਫ ਜਲਦੀ ਹੀ ਦੁੱਗਣਾ ਹੋ ਸਕਦਾ ਹੈ। ਇਸ ਸਮੇਂ ਆਸਟ੍ਰੇਲੀਆ ਸਮੇਤ ਅਮਰੀਕਾ ਦੇ ਜ਼ਿਆਦਾਤਰ ਵਪਾਰਕ ਭਾਈਵਾਲ ਦਸ ਪ੍ਰਤੀਸ਼ਤ ਬੇਸਲਾਈਨ ਟੈਰਿਫ ਦੇ ਅਧੀਨ ਹਨ, ਪਰ ਸਕਾਟਲੈਂਡ ਵਿੱਚ ਟਰੰਪ ਦੀਆਂ ਟਿੱਪਣੀਆਂ ਤੋਂ ਲੱਗਦਾ ਹੈ ਕਿ ਨਵੇਂ ਟੈਰਿਫ ਨਾਲ ਆਸਟ੍ਰੇਲੀਆਈ ਨਿਰਯਾਤ ਤੇ ਅਸਰ ਪੈ ਸਕਦਾ ਹੈ।
ਕੀ ਟਰੰਪ ਵਪਾਰ ਸਮਝੌਤਿਆਂ 'ਚ ਅਮਰੀਕਾ ਜਾਂ ਯੂਰਪੀ ਸੰਘ ਜੇਤੂ ਰਹੇ? ਯੂਰਪੀਅਨ ਯੂਨੀਅਨ ਨੇ ਵਪਾਰ ਯੁੱਧ ਤੋਂ ਬਚਣ ਲਈ ਇੱਕ ਮਾੜੇ ਸਮਝੌਤੇ ਤੇ ਸਹਿਮਤੀ ਦੇ ਦਿੱਤੀ। ਕੈਪੀਟਲ ਇਕਨੋਮਿਕਸ ਅਨੁਸਾਰ ਯੂਰਪੀਅਨ ਯੂਨੀਅਨ ਤੋਂ ਅਮਰੀਕੀ ਦਰਾਮਦਾਂ ਤੇ ਟੈਰਿਫ ਦੋ ਹਜ਼ਾਰ ਚੌਵੀ ਵਿੱਚ ਇੱਕ ਦਸ਼ਮਲਵ ਦੋ ਪ੍ਰਤੀਸ਼ਤ ਤੋਂ ਵਧ ਕੇ ਸਾਢੇ ਸਤਾਰਾਂ ਪ੍ਰਤੀਸ਼ਤ ਹੋ ਜਾਵੇਗਾ। ਯੂਰਪੀਅਨ ਯੂਨੀਅਨ ਦੇ ਦੇਸ਼ ਹਰ ਸਾਲ ਤਿੰਨ ਸੌ ਅਰਬ ਡਾਲਰ ਤੋਂ ਵੱਧ ਦਾ ਮਾਲ ਅਮਰੀਕਾ ਭੇਜਦੇ ਹਨ, ਜੋ ਕੁੱਲ ਅਮਰੀਕੀ ਦਰਾਮਦਾਂ ਦਾ ਵੀਹ ਪ੍ਰਤੀਸ਼ਤ ਤੋਂ ਵੱਧ ਹੈ। ਅਮਰੀਕੀ ਦਰਾਮਦਾਂ ਵਿੱਚ ਮੈਕਸੀਕੋ ਲਗਭਗ ਪੰਦਰਾਂ ਪ੍ਰਤੀਸ਼ਤ ਨਾਲ ਦੂਜੇ ਨੰਬਰ ਤੇ ਹੈ, ਜਦੋਂ ਕਿ ਕੈਨੇਡਾ ਦਾ ਹਿੱਸਾ ਗਿਆਰਾਂ ਪ੍ਰਤੀਸ਼ਤ ਹੈ। ਗੋਲਡਮੈਨ ਸਾਕਸ ਦੇ ਵਿਸ਼ਲੇਸ਼ਕਾਂ ਅਨੁਸਾਰ ਯੂਰਪੀਅਨ ਯੂਨੀਅਨ ਨੂੰ ਅਮਰੀਕੀ ਨਿਰਯਾਤ ਤੇ ਲਗਭਗ ਇੱਕ ਪ੍ਰਤੀਸ਼ਤ ਦਾ ਟੈਰਿਫ ਲੱਗਦਾ ਸੀ। ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਵਪਾਰ ਸਮਝੌਤਾ ਅਮਰੀਕੀਆਂ ਲਈ ਚੰਗਾ ਹੈ, ਕਿਉਂਕਿ ਇਸ ਨਾਲ ਯੂਰਪੀਅਨ ਯੂਨੀਅਨ ਦੇ ਬਾਜ਼ਾਰ ਤੱਕ ਪਹੁੰਚ ਵਧੇਗੀ ਅਤੇ ਅਮਰੀਕੀ ਨਿਰਮਾਣ ਖੇਤਰ ਨੂੰ ਮਦਦ ਮਿਲੇਗੀ। ਇਹ ਸਮਝੌਤਾ ਨਾ ਕਰਨ ਨਾਲੋਂ ਬਿਹਤਰ ਹੈ, ਕਿਉਂਕਿ ਟਰੰਪ ਨੇ ਯੂਰਪੀਅਨ ਯੂਨੀਅਨ ਦੀ ਦਰਾਮਦ ਤੇ ਤੀਹ ਪ੍ਰਤੀਸ਼ਤ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਸੀ।
ਬੈਂਸ ਤੇ ਸਖਤ ਕਾਰਵਾਈ ਹੋਵੇ, ਸ਼੍ਰੋਮਣੀ ਕਮੇਟੀ ਦੀ ਤਖ਼ਤ ਸਾਹਿਬ ਨੂੰ ਅਪੀਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਦੀ ਹਾਜ਼ਰੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਮੌਕੇ ਸ੍ਰੀਨਗਰ ਵਿਖੇ ਇੱਕ ਪ੍ਰੋਗਰਾਮ ਦੌਰਾਨ ਡਾਂਸ ਅਤੇ ਸੰਗੀਤ ਦੀ ਪੇਸ਼ਕਾਰੀ ਕੀਤੀ ਗਈ ਸੀ। ਇਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਬੈਂਸ ਅਤੇ ਜਸਵੰਤ ਸਿੰਘ ਨੂੰ ਇੱਕ ਅਗਸਤ ਨੂੰ ਪੰਜ ਉੱਚ ਸਿੱਖ ਪੁਜਾਰੀਆਂ ਸਾਹਮਣੇ ਸਪਸ਼ਟੀਕਰਨ ਲਈ ਤਲਬ ਕੀਤਾ ਸੀ। ਧਾਮੀ ਨੇ ਕਿਹਾ ਕਿ ਅਜਿਹੇ ਸਮਾਗਮ ਸਿੱਖ ਪੰਥ ਦੀ ਮਹਾਨ ਪੀੜਾ ਬਣ ਗਏ ਹਨ ਅਤੇ ਮਿਸਾਲੀ ਸਜ਼ਾਵਾਂ ਦੇ ਕੇ ਇਹਨਾਂ ਨੂੰ ਦੁਬਾਰਾ ਵਾਪਰਨ ਤੋਂ ਰੋਕਣ ਦੀ ਲੋੜ ਹੈ। ਕਾਰਜਕਾਰਨੀ ਨੇ ਸੂਬਾ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਆਯੋਜਿਤ ਸਮਾਗਮ ਦੌਰਾਨ ਸਿੱਖ ਸਿਧਾਂਤਾਂ ਦੀ ਉਲੰਘਣਾ ਦੀ ਨਿੰਦਾ ਕਰਦਿਆਂ ਮਤਾ ਪਾਸ ਕੀਤਾ। ਸ਼੍ਰੋਮਣੀ ਕਮੇਟੀ ਦੀ ਕਾਰਜਕਾਰਨੀ ਨੇ ਇੱਕ ਮਤਾ ਪਾਸ ਕਰਕੇ ਕੇਂਦਰ ਤੋਂ ਬਲਵੰਤ ਸਿੰਘ ਰਾਜੋਆਣਾ ਸਮੇਤ ਬੰਦੀ ਸਿੰਘਾਂ, ਸਿੱਖ ਰਾਜਨੀਤਿਕ ਕੈਦੀਆਂ ਨੂੰ ਤੁਰੰਤ ਰਿਹਾ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ ਦੋ ਹਜ਼ਾਰ ਉੱਨੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਮੌਕੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਮੁਆਫ ਕੀਤੀ ਜਾਵੇਗੀ। ਧਾਮੀ ਨੇ ਇਸ ਕਾਰਵਾਈ ਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਅਤੇ ਕਿਹਾ ਕਿ ਇਹ ਸਿੱਖ ਪਛਾਣ ਤੇ ਹਮਲਾ ਹੈ ਅਤੇ ਇਸ ਮਾਮਲੇ ਵਿੱਚ ਵੀ ਢੁਕਵੀਂ ਕਾਰਵਾਈ ਕੀਤੀ ਜਾਵੇਗੀ। ਕਾਰਜਕਾਰਨੀ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਚੇਅਰ ਦੀ ਸਥਾਪਨਾ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਹੈ। ਧਾਮੀ ਨੇ ਕੇਂਦਰ ਨੂੰ ਬੇਨਤੀ ਕੀਤੀ ਕਿ ਪਾਸਪੋਰਟ ਆਧਾਰਿਤ ਮਨਜ਼ੂਰੀ ਦੀ ਵਿਵਸਥਾ ਨੂੰ ਖਤਮ ਕਰਕੇ ਕਰਤਾਰਪੁਰ ਲਾਂਘਾ ਮੁੜ ਸ਼ੁਰੂ ਕੀਤਾ ਜਾਵੇ।
ਆਪ ਤੇ ਭਾਜਪਾ ਸੱਤਾ ਲਈ ਜਨਸੰਖਿਆ ਬਦਲ ਰਹੇ ਹਨ, ਕਿਹਾ ਰਾਣਾ ਗੁਰਜੀਤ ਨੇ। ਕਾਂਗਰਸੀ ਆਗੂ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਪੰਜਾਬ ਦੀ ਜਨਸੰਖਿਆ ਬਦਲਣ ਲਈ ਲੈਂਡ ਪੂਲਿੰਗ ਨੀਤੀ ਲਿਆਂਦੀ ਜਾ ਰਹੀ ਹੈ। ਉਹਨਾਂ ਕਿਹਾ ਕਿ ਬਾਹਰਲੇ ਲੋਕਾਂ ਨੂੰ ਪੰਜਾਬੀਆਂ ਤੋਂ ਵੱਧ ਕਰਨ ਅਤੇ ਆਪ ਤੇ ਭਾਜਪਾ ਨੂੰ ਸੱਤਾ ਦਿਵਾਉਣ ਲਈ ਇਹ ਸਭ ਹੋ ਰਿਹਾ ਹੈ। ਉਹਨਾਂ ਕਿਹਾ ਕਿ ਆਪ ਸਰਕਾਰ ਅਤੇ ਭਾਜਪਾ ਦੀ ਕੇਂਦਰ ਸਰਕਾਰ ਇਸ ਮਾਮਲੇ ਵਿੱਚ ਮਿਲੇ ਹੋਏ ਹਨ। ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਰਾਜਨੀਤੀ ਕਰਕੇ ਅਤੇ ਵੋਟਾਂ ਨੂੰ ਪ੍ਰਭਾਵਿਤ ਕਰਨ ਲਈ ਬਾਹਰਲੇ ਲੋਕਾਂ ਨੂੰ ਇੱਥੇ ਜ਼ਮੀਨਾਂ ਖਰੀਦਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਜਲਦੀ ਹੀ ਉਹ ਪੰਜਾਬੀਆਂ ਤੋਂ ਵੱਧ ਜਾਣਗੇ। ਇਹ ਸਭ ਲੁਧਿਆਣਾ, ਜ਼ੀਰਕਪੁਰ ਅਤੇ ਖਰੜ ਵਿੱਚ ਦੇਖਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਪੈਂਹਠ ਹਜ਼ਾਰ ਤਿੰਨ ਸੌ ਤੇਤੀ ਏਕੜ ਜ਼ਮੀਨ ਐਕਵਾਇਰ ਕਰਨ ਤੋਂ ਪਹਿਲਾਂ ਕੋਈ ਸਮਾਜਿਕ ਅਤੇ ਵਾਤਾਵਰਣ ਅਧਿਐਨ ਨਹੀਂ ਕੀਤਾ। ਉਹਨਾਂ ਆਮ ਆਦਮੀ ਪਾਰਟੀ ਤੇ ਵੱਡੇ ਰੀਅਲਟਰਾਂ ਤੇ ਮਿਲੀਭੁਗਤ ਦਾ ਦੋਸ਼ ਲਾਇਆ। ਉਹਨਾਂ ਕਿਹਾ ਕਿ ਸਰਕਾਰ ਜਲਦਬਾਜ਼ੀ ਵਿੱਚ ਗਲਤ ਯੋਜਨਾ ਨੂੰ ਅੱਗੇ ਵਧਾ ਰਹੀ ਹੈ, ਜਿਸ ਨਾਲ ਹਜ਼ਾਰਾਂ ਪਰਿਵਾਰਾਂ ਦਾ ਨੁਕਸਾਨ ਹੋਵੇਗਾ ਅਤੇ ਪੰਜਾਬ ਤੋਂ ਬਾਹਰ ਦੇ ਬਿਲਡਰਾਂ ਨੂੰ ਫਾਇਦਾ ਹੋਵੇਗਾ।
ਉਹਨਾਂ ਕਿਹਾ ਕਿ ਜਦੋਂ ਪਹਿਲਾਂ ਹੀ ਬਹੁਤ ਜ਼ਮੀਨ ਖਾਲੀ ਪਈ ਹੈ, ਤਾਂ ਹੋਰ ਜ਼ਮੀਨ ਕਿਉਂ ਅਕਵਾਇਰ ਕੀਤੀ ਜਾ ਰਹੀ ਹੈ। ਵਿਕਟੋਰੀਆ 'ਚ ਮੀਂਹ ਨਾਲ ਕਿਸਾਨ ਖੁਸ਼। ਵਿਕਟੋਰੀਆ ਵਿੱਚ ਸੋਕੇ ਨਾਲ ਪ੍ਰਭਾਵਿਤ ਕਿਸਾਨ ਖੁਸ਼ ਹਨ, ਕਿਉਂਕਿ ਹਫ਼ਤੇ ਦੇ ਅਖੀਰ ਵਿੱਚ ਮੀਂਹ ਪੈਣ ਨਾਲ ਉਹਨਾਂ ਦੇ ਸੁੱਕੇ ਖੇਤਾਂ ਨੂੰ ਰਾਹਤ ਮਿਲੀ ਹੈ। ਇਸ ਨਾਲ ਬਹੁਤ ਸਾਰੇ ਕਿਸਾਨਾਂ ਨੂੰ ਸਾਲ ਲਈ ਕਿਸੇ ਨਤੀਜੇ ਦੀ ਉਮੀਦ ਹੈ। ਮੀਂਹ ਬਹੁਤ ਸੰਘਣਾ ਸੀ, ਇਸ ਲਈ ਅਸਮਾਨ ਸਲੇਟੀ ਹੋ ਗਿਆ ਸੀ, ਪਰ ਸਾਰੇ ਡੈਮ ਭਰ ਗਏ ਹਨ। ਹਾਰਡਸ ਨੇ ਕਿਹਾ ਕਿ ਸਾਨੂੰ ਇੱਕ ਜਾਂ ਦੋ ਹਫ਼ਤਿਆਂ ਵਿੱਚ ਹੋਰ ਮੀਂਹ ਦੀ ਲੋੜ ਹੈ। ਅਪੋਲੋ ਖਾੜੀ ਵਿੱਚ ਪਾਣੀ ਦੀਆਂ ਪਾਬੰਦੀਆਂ ਹਟਾਈਆਂ ਗਈਆਂ ਹਨ, ਕਿਉਂਕਿ ਸਰਦੀਆਂ ਦੀ ਬਾਰਸ਼ ਨੇ ਰਾਜ ਦੇ ਦੱਖਣ ਪੱਛਮ ਵਿੱਚ ਪਾਣੀ ਦੇ ਭੰਡਾਰ ਨੂੰ ਵਧਾ ਦਿੱਤਾ ਹੈ, ਜੋ ਜੂਨ ਦੇ ਸ਼ੁਰੂ ਵਿੱਚ ਹੇਠਲੇ ਪੱਧਰ ਤੇ ਪਹੁੰਚ ਗਿਆ ਸੀ। ਬਾਰਵੋਨ ਵਾਟਰ ਨੇ ਕਿਹਾ ਕਿ ਅਪੋਲੋ ਬੇ, ਮਾਰੇਂਗੋ ਅਤੇ ਸਕੇਨਸ ਕ੍ਰੀਕ ਸਟੋਰੇਜ ਹੁਣ ਅਠਾਹਠ ਪ੍ਰਤੀਸ਼ਤ ਭਰ ਗਏ ਹਨ, ਜਿਸ ਨਾਲ ਇੱਕ ਅਗਸਤ ਨੂੰ ਉਹਨਾਂ ਕਸਬਿਆਂ ਵਿੱਚ ਦੂਜੇ ਪੜਾਅ ਦੀਆਂ ਪਾਣੀ ਦੀਆਂ ਪਾਬੰਦੀਆਂ ਹਟਾ ਦਿੱਤੀਆਂ ਗਈਆਂ ਹਨ। ਮੱਧ ਵਿਕਟੋਰੀਆ ਦੇ ਡੇਲਸਫੋਰਡ ਅਤੇ ਹੈਪਬਰਨ ਅਤੇ ਰਾਜ ਦੇ ਉੱਤਰ ਪੂਰਬ ਵਿੱਚ ਯੂਰੋਆ ਅਤੇ ਵਾਇਲਡ ਟਾਊਨ ਵਿੱਚ ਦੂਜੇ ਪੜਾਅ ਤੇ ਪਾਣੀ ਦੀਆਂ ਪਾਬੰਦੀਆਂ ਜਾਰੀ ਹਨ।
ਆਸਟ੍ਰੇਲੀਆਈ ਪਹਿਲਾਂ ਨਾਲੋਂ ਵੱਧ ਕੰਮ ਕਰਦੇ ਹਨ, ਪਰ ਬ੍ਰੇਕ ਛੱਡਣਾ ਸਿਹਤਮੰਦ ਨਹੀਂ ਹੈ। ਡਾ ਸ਼ਾਬਰਾਮ ਸਰੀਰ ਨੂੰ ਲੋੜੀਂਦੀ ਬ੍ਰੇਕ ਨਾ ਦੇਣ ਦੇ ਅਸਰ ਨੂੰ ਬੁਨਿਆਦੀ ਢਾਂਚੇ ਦੀ ਦੇਖਭਾਲ ਟਾਲਣ ਨਾਲ ਜੋੜਦੇ ਹਨ। ਉਤਪਾਦਕਤਾ ਕਮਿਸ਼ਨ ਦੀ ਰਿਪੋਰਟ ਮੁਤਾਬਕ ਆਸਟ੍ਰੇਲੀਆਈ ਲੋਕ ਪਹਿਲਾਂ ਨਾਲੋਂ ਜ਼ਿਆਦਾ ਕੰਮ ਕਰ ਰਹੇ ਹਨ, ਇਸ ਲਈ ਛੁੱਟੀਆਂ ਲੈਣੀਆਂ ਔਖੀਆਂ ਹਨ। ਡਾ ਸ਼ਾਬਰਾਮ ਅਨੁਸਾਰ ਬਹੁਤ ਸਾਰੇ ਲੋਕ ਛੁੱਟੀਆਂ ਇਸ ਲਈ ਨਹੀਂ ਲੈਂਦੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਹੋਰ ਵੀ ਕੰਮ ਕਰ ਸਕਦੇ ਹਨ। ਖੋਜ ਦੱਸਦੀ ਹੈ ਕਿ ਜਿਹੜੇ ਕਰਮਚਾਰੀ ਬ੍ਰੇਕ ਲੈਂਦੇ ਹਨ ਅਤੇ ਕੰਮ ਨੂੰ ਟੀਮ ਵਰਕ ਸਮਝਦੇ ਹਨ, ਉਹਨਾਂ ਦੇ ਤਰੱਕੀ ਕਰਨ ਦੇ ਮੌਕੇ ਜ਼ਿਆਦਾ ਹੁੰਦੇ ਹਨ। ਡਾ ਸ਼ਬਰਾਮ ਦੀ ਖੋਜ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਸਾਰੇ ਬ੍ਰੇਕ ਇੱਕੋ ਜਿਹੇ ਨਹੀਂ ਹੁੰਦੇ ਅਤੇ ਕਰਮਚਾਰੀ ਬ੍ਰੇਕ ਲੈਣ ਲਈ ਵੱਖ-ਵੱਖ ਤਰੀਕੇ ਵਰਤਦੇ ਹਨ। ਪਰ ਸਿਰਫ ਛੁੱਟੀਆਂ ਵਧਾਉਣ ਨਾਲ ਹੱਲ ਨਹੀਂ ਹੋਵੇਗਾ। ਜਿਹੜੇ ਥਕਾਵਟ, ਨਾਕਾਮੀ ਅਤੇ ਨਿਰਾਸ਼ਾ ਮਹਿਸੂਸ ਕਰਦੇ ਹਨ, ਉਹਨਾਂ ਨੂੰ ਇੱਕ ਵੱਖਰੀ ਕਿਸਮ ਦੀ ਬ੍ਰੇਕ ਦੀ ਲੋੜ ਹੋ ਸਕਦੀ ਹੈ, ਅਜਿਹਾ ਡਾ ਸ਼ਬਰਾਮ ਦਾ ਕਹਿਣਾ ਹੈ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.